ਹੁਣ ਪਿਆਰ ਦੇ ਵਿੱਚ ਮਰਿਆਦਾ ਜੋ ਹੈ, ਰਿਸ਼ਤਿਆਂ ਦੀ ਮਰਿਆਦਾ ਤੋੜਦਿਆਂ ਜੋ ਮਹਿਲਾ ਹੈ ਉਹ ਆਪਣੀ ਧੀ ਦੇ ਸਹੁਰੇ ਦੇ ਨਾਲ ਫਰਾਰ ਹੋ ਗਈ। ਜੀ ਹਾਂ, ਇਸ ਤੋਂ ਪਹਿਲਾਂ ਤੁਸੀਂ ਬਹੁਤ ਸਾਰੇ ਅਜਿਹੇ ਮਾਮਲੇ ਦੇਖ ਚੁੱਕੇ ਹੋਵੋਗੇ ਜਦੋਂ ਇੱਕ ਮਹਿਲਾ ਜੋ ਹੈ, ਇੱਕ ਲੇਡੀ ਜੋ ਹੈਗੀ ਆ, ਉਹ ਆਪਣੇ ਜਵਾਈ ਦੇ ਨਾਲ, ਯਾਨੀ ਕਿ ਆਪਣੀ ਜੋ ਧੀ ਹੈਗੀ ਉਸ ਦੇ ਫਿਓਂਸੇ ਦੇ ਨਾਲ ਫਰਾਰ ਹੋ ਜਾਂਦੀ ਹੈ। ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ ਮਾਮੀ ਜਿਹੜੀ ਹੈਗੀ ਆ, ਆਪਣੇ ਛੋਟੇ ਭਾਂਜੇ ਦੇ ਨਾਲ ਫਰਾਰ ਹੋ ਜਾਂਦੀ ਹੈ ਤੇ ਹੁਣ ਇਹਨਾਂ ਸਾਰਿਆਂ ਦਾ ਕਹਿਣਾ ਕਿ ਅਸੀਂ ਪਤੀ ਦੇ ਨਾਲ ਨਹੀਂ ਰਹਿਣਾ, ਅਸੀਂ ਤਾਂ ਇਹਨਾਂ ਦੇ ਨਾਲ ਰਵਾਂਗੇ। ਤੇ ਹੁਣ ਫੇਰ ਤੋਂ ਇੱਕ ਅਨੋਖਾ ਮਾਮਲਾ ਸਾਹਮਣੇ ਆਇਆ ਜੋ ਸੋਸ਼ਲ ਮੀਡੀਆ ਉੱਤੇ ਰੱਜ ਕੇ ਇਹ ਖਬਰ ਵਾਇਰਲ ਹੋ ਰਹੀ ਹੈ ਤੇ ਹੁਣ ਜੋ ਇਸ ਦੇ ਵਿੱਚ ਜੋ ਕੁੜਮ ਹੈ ਤੇ ਕੁੜਮਣੀ ਹੈ ਉਹ ਦੋਵੇਂ ਸਾਹਮਣੇ ਆਏ ਨੇ। ਉਹਨਾਂ ਦੇ ਵੱਲੋਂ ਪਿਆਰ ਦਾ ਇਜ਼ਹਾਰ ਕੀਤਾ ਗਿਆ ਕਿ ਅਸੀਂ ਕੁਝ ਵੀ ਹੋ ਜਾਵੇ, ਅਸੀਂ ਤਾਂ ਇੱਕ ਦੂਜੇ ਦੇ ਨਾਲ ਹੀ ਰਵਾਂਗੇ। ਜੀ ਹਾਂ, ਆਖਿਰ ਇਹ ਮਾਮਲਾ ਕਿੱਥੋਂ ਦਾ ਹੈ, ਆਖਰ ਪੂਰੀ ਕਹਾਣੀ ਕੀ ਹੈਗੀ, ਕਿਵੇਂ ਇਹ ਜੋ ਇਹਨਾਂ ਦਾ ਇਹ ਰਿਲੇਸ਼ਨ ਹੈਗਾ ਸ਼ੁਰੂ ਹੋਇਆ, ਆਖਰ ਪੁਲਿਸ ਦੀ ਐਂਟਰੀ ਤੋਂ ਬਾਅਦ ਕੀ ਕੁਝ ਖੁਲਾਸੇ ਹੋਏ ਨੇ ਤੇ ਕੀ ਕੁਝ ਕਾਰਵਾਈ ਕੀਤੀ ਜਾ ਰਹੀ ਹੈ ਇਸ ਮਾਮਲੇ ਦੇ ਵਿੱਚ, ਦੇਖਦੇ ਹਾਂ ਅੱਜ ਦੀ ਇਸ ਰਿਪੋਰਟ ਦੇ ਵਿੱਚ। ਜੀ ਹਾਂ, ਰਿਸ਼ਤਿਆਂ ਦੀ ਮਰਿਆਦਾ ਨੂੰ ਤੋੜਦਿਆਂ ਮਾਂ ਦਾ ਦਿਲ ਆਪਣੀ ਧੀ ਦੇ ਸਹੁਰੇ ਤੇ ਆ ਗਿਆ ਅਤੇ ਫਿਰ ਕੁੜਮ ਕੁੜਮਣੀ ਫਰਾਰ ਹੋ ਗਏ। ਦਰਅਸਲ ਇਹ ਕਹਾਣੀ 2022 ਦੇ ਵਿੱਚ ਸ਼ੁਰੂ ਹੁੰਦੀ ਹੈ, ਜਦੋਂ ਯੂਪੀ ਦੇ ਬਦਾਯੂੰ ਦੇ ਵਿੱਚ ਰਹਿਣ ਵਾਲੇ ਚਾਰ ਬੱਚਿਆਂ ਦੇ ਮਾਪਿਆਂ ਨੇ ਆਪਣੀ ਵੱਡੀ ਧੀ ਦਾ ਲੋਕਲ ਹੀ ਵਿਆਹ ਕਰਨ ਦਾ ਫੈਸਲਾ ਕੀਤਾ ਤਾਂ ਜੋ ਉਹਨਾਂ ਦੀ ਕੁੜੀ ਉਹਨਾਂ ਦੇ ਨੇੜੇ ਤੇੜੇ ਹੀ ਰਹਿ ਸਕੇ, ਜਿਸ ਦੇ ਤਹਿਤ ਉਹਨਾਂ ਨੇ ਬਦਾਯੂੰ ਦੇ ਸਿਵਲ ਲਾਈਨ ਕੋਤਵਾਲੀ ਦੇ ਵਿੱਚ ਰਹਿਣ ਵਾਲੇ 46 ਸਾਲਾਂ ਸ਼ੈਲੇਂਦਰ ਦੇ ਪੁੱਤਰ ਦੇ ਨਾਲ ਆਪਣੀ ਕੁੜੀ ਦਾ ਵਿਆਹ ਤੈਅ ਕਰ ਦਿੱਤਾ। 43 ਸਾਲਾਂ ਮਮਤਾ ਦੇ ਪਤੀ ਸੁਨੀਲ ਕੁਮਾਰ ਨੇ ਕਿਹਾ ਹੈ ਕਿ ਉਹ ਇੱਕ ਟਰੱਕ ਡਰਾਈਵਰ ਹੈ ਅਤੇ ਇਸ ਲਈ ਲੰਮੇ-ਲੰਮੇ ਸਮੇਂ ਘਰ ਤੋਂ ਬਾਹਰ ਹੀ ਰਹਿੰਦਾ ਹੈ ਅਤੇ ਉਸ ਦੀ ਪਤਨੀ ਮਮਤਾ ਹਾਊਸ ਵਾਈਫ ਹੈ। ਹੁਣ ਕੁੜੀ ਦਾ ਵਿਆਹ ਮਾਪਿਆਂ ਨੇ ਲੋਕਲ ਹੀ ਕੀਤਾ ਸੀ, ਇਸ ਕਰਕੇ ਦੋਵੇਂ ਪਰਿਵਾਰ ਦਾ ਇੱਕ ਦੂਜੇ ਦੇ ਘਰ ਆਉਣਾ ਜਾਣਾ ਲੱਗਿਆ ਹੀ ਰਹਿੰਦਾ ਸੀ, ਜਿਸ ਦੌਰਾਨ 43 ਸਾਲਾਂ ਮਮਤਾ ਦਾ ਦਿਲ ਆਪਣੀ ਕੁੜੀ ਦੇ 46 ਸਾਲਾ ਸਹੁਰੇ ਸ਼ੈਲੇਂਦਰ ਉੱਤੇ ਆ ਗਿਆ। ਦੋਵਾਂ ਵਿਚਾਲੇ ਪਿਆਰ ਹੋ ਗਿਆ। ਇਸ ਗੱਲ ਦੀ ਕਿਸੇ ਨੂੰ ਜਾਣਕਾਰੀ ਤੱਕ ਨਹੀਂ ਸੀ। ਦੋਵੇਂ ਇੱਕ ਦੂਜੇ ਦੇ ਨਾਲ ਫੋਨ ਤੇ ਗੱਲਾਂ ਕਰਦੇ ਰਹਿੰਦੇ ਸਨ, ਪਰ ਕਿਸੇ ਨੂੰ ਅੰਦਾਜ਼ਾ ਨਹੀਂ ਸੀ ਕਿ ਉਹ ਦੋਵੇਂ ਰਿਸ਼ਤਿਆਂ ਦੀ ਮਰਿਆਦਾ ਤੋੜ ਦੇਣਗੇ। ਹਾਲਾਂਕਿ ਇਸ ਪੂਰੇ ਮਾਮਲੇ ਦੇ ਵਿੱਚ ਪਤੀ ਸੁਨੀਲ ਕੁਮਾਰ ਨੇ ਕਿਹਾ ਹੈ ਕਿ ਉਸ ਨੂੰ ਪਤਨੀ ਮਮਤਾ ਦੀ ਇਸ ਕਰਤੂਤ ਬਾਰੇ ਪਤਾ ਲੱਗ ਗਿਆ ਸੀ ਅਤੇ ਉਸ ਨੇ ਆਪਣੀ ਪਤਨੀ ਨੂੰ ਸੁਧਰਨ ਦਾ ਮੌਕਾ ਵੀ ਦਿੱਤਾ ਸੀ, ਪਰ ਬੀਤੇ ਦਿਨੀ ਜਦੋਂ ਉਹ ਘਰ ਆਇਆ ਤਾਂ ਉਹ ਘਰ ਦੇ ਵਿੱਚ ਉਸ ਦੀ ਪਤਨੀ ਨਹੀਂ ਸੀ। ਜਦੋਂ ਕਾਫੀ ਭਾਲ ਕਰਨ ਤੋਂ ਬਾਅਦ ਵੀ ਉਹ ਨਾ ਮਿਲੀ ਤਾਂ ਧੀ ਦੇ ਸਹੁਰਿਆਂ ਤੋਂ ਪਤਾ ਲੱਗਿਆ ਕਿ ਧੀ ਦਾ ਸਹੁਰਾ ਵੀ ਘਰ ਦੇ ਵਿੱਚ ਨਹੀਂ ਹੈ ਅਤੇ ਦੋਵੇਂ ਫਰਾਰ ਹੋ ਚੁੱਕੇ ਨੇ। ਹੁਣ ਇਹ ਸੁਣ ਕੇ ਪਤੀ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਦੋਵਾਂ ਪਰਿਵਾਰਾਂ ਨੇ ਉਹਨਾਂ ਦੀ ਬਹੁਤ ਭਾਲ ਕੀਤੀ, ਪਰ ਕੋਈ ਪਤਾ ਨਹੀਂ ਲੱਗਿਆ। ਪੀੜਤ ਪਤੀ ਨੇ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਹੈ ਅਤੇ ਆਪਣੀ ਪਤਨੀ ਨੂੰ ਵਾਪਸ ਲਿਆਉਣ ਦੀ ਬੇਨਤੀ ਕੀਤੀ ਹੈ। ਗੁਆਂਢੀਆਂ ਦਾ ਕਹਿਣਾ ਹੈ ਕਿ ਕੁੜਮ ਅਕਸਰ ਰਾਤ ਨੂੰ ਆਉਂਦਾ ਸੀ ਅਤੇ ਸਵੇਰੇ ਚਲਾ ਜਾਂਦਾ ਸੀ। ਹੁਣ ਇਹ ਘਟਨਾ ਇਲਾਕੇ ਦੇ ਵਿੱਚ ਚਰਚਾ ਦਾ ਵਿਸ਼ਾ ਬਣ ਗਈ ਹੈ।
ਮੁੰਡੇ ਨੇ ਦੱਸਿਆ ਕਿ ਸ਼ੈਲੇਂਦਰ ਉਸ ਨੂੰ ਲੈਣ ਆਇਆ ਸੀ। ਉਸ ਰਾਤ ਨੂੰ 11 ਵਜੇ ਆਪਣੀ ਕੁੜਮਣੀ ਨੂੰ ਲੈਣ ਆਇਆ ਸੀਗਾ ਤੇ ਉਹਨੇ ਦੇਖਿਆ ਵੀ ਹੈਗਾ। ਹਰ ਤੀਜੇ ਦਿਨ ਸ਼ੈਲੇਂਦਰ ਉਹਦੇ ਘਰ ਜਾਂਦਾ ਸੀ। ਫਰਾਰ ਹੋਣ ਤੋਂ ਬਾਅਦ ਮਹਿਲਾ ਖੁਦ ਥਾਣੇ ਪਹੁੰਚੀ ਹੈ ਅਤੇ ਆਪਣੇ ਪਤੀ ਉੱਤੇ ਸ਼ਰਾਬ ਪੀ ਕੇ ਕੁੱਟਮਾਰ ਕਰਨ ਦਾ ਦੋਸ਼ ਵੀ ਲਗਾਇਆ। ਔਰਤ ਨੇ ਸਾਫ਼ ਕਿਹਾ ਹੈ ਕਿ ਉਹ ਆਪਣੇ ਕੁੜਮ ਦੇ ਨਾਲ ਹੀ ਰਹੇਗੀ। ਮਹਿਲਾ ਨੇ ਆਪਣੇ ਪਤੀ ਸੁਨੀਲ ਉੱਤੇ ਕਈ ਹੋਰ ਦੋਸ਼ ਵੀ ਲਗਾਏ। ਉਸਨੇ ਦੱਸਿਆ ਹੈ ਕਿ ਉਸ ਦਾ ਪਤੀ ਸੁਨੀਲ ਉਸ ਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਕਰਦਾ ਹੈ। ਕੁੜਮਣੀ ਮਮਤਾ ਨੇ ਦੱਸਿਆ ਕਿ 15 ਸਾਲ ਦੀ ਛੋਟੀ ਉਮਰ ਦੇ ਵਿੱਚ ਉਸ ਦੀ ਮਰਜ਼ੀ ਤੋਂ ਬਿਨਾਂ ਸੁਨੀਲ ਦੇ ਨਾਲ ਵਿਆਹ ਕਰ ਦਿੱਤਾ ਗਿਆ ਸੀ। ਉਹ ਇਸ ਵਿਆਹ ਤੋਂ ਖੁਸ਼ ਨਹੀਂ ਸੀ। ਜਦੋਂ ਉਸ ਦਾ ਵਿਆਹ ਹੋ ਰਿਹਾ ਸੀ ਤਾਂ ਉਸ ਦੇ ਪਿਤਾ ਅਤੇ ਭਰਾ ਵੀ ਇਸ ਵਿਆਹ ਦੇ ਖਿਲਾਫ ਸਨ, ਕਿਉਂਕਿ ਸੁਨੀਲ ਪਹਿਲਾਂ ਹੀ ਵਿਆਹਿਆ ਹੋਇਆ ਸੀ ਅਤੇ ਸ਼ਰਾਬੀ ਵੀ ਸੀ। ਮਮਤਾ ਨੇ ਸੁਨੀਲ ਉੱਤੇ ਇਹ ਵੀ ਦੋਸ਼ ਲਗਾਇਆ ਕਿ 11 ਤਰੀਕ ਨੂੰ ਉਸ ਨੇ ਭੱਜਣਾ ਸੀ, ਜਿਸ ਤੋਂ ਇੱਕ ਦਿਨ ਪਹਿਲਾਂ ਉਸ ਦੇ ਪਤੀ ਨੇ ਉਸ ਨੂੰ ਸਹੁਰੇ ਘਰ ਨਾ ਛੱਡਣ ਤੇ ਉਸ ਦੇ ਨਾਲ ਬੁਰਾ ਭਲਾ ਕਰਨ ਦੀ ਧਮਕੀ ਵੀ ਦਿੱਤੀ। ਮਮਤਾ ਦਾ ਕਹਿਣਾ ਹੈ ਕਿ ਉਹ ਡਰ ਗਈ ਸੀ। ਮਹਿਲਾ ਦੇ ਪਤੀ ਸੁਨੀਲ ਨੇ ਸਾਰੇ ਦੋਸ਼ਾਂ ਤੋਂ ਇਨਕਾਰ ਵੀ ਕੀਤਾ ਹੈ। ਸੁਨੀਲ ਨੇ ਇਹ ਵੀ ਦੋਸ਼ ਲਾਇਆ ਕਿ ਉਸ ਦੀ ਪਤਨੀ ਦੇ ਉਸ ਦੇ ਕੁੜਮ ਦੇ ਨਾਲ ਲੰਮੇ ਸਮੇਂ ਤੋਂ ਨਾਜਾਇਜ਼ ਸੰਬੰਧ ਸਨ। ਉਹ ਤਿੰਨ ਵਾਰ ਭੱਜਣ ਦੀ ਕੋਸ਼ਿਸ਼ ਕਰ ਚੁੱਕੀ ਹੈ। ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਦੀ ਐਂਟਰੀ ਹੋ ਚੁੱਕੀ ਹੈ। ਹੁਣ ਦੇਖਣਾ ਹੋਵੇਗਾ ਇਸ ਮਾਮਲੇ ਦੇ ਵਿੱਚ ਹੋਰ ਕਿਹੜੇ ਵੱਡੇ ਖੁਲਾਸੇ ਹੁੰਦੇ ਨੇ। Bureau report, Hamdard TV.